ਦਾਨੇ ਵਾਲਾ ਤੂੰ ਨਾਲਾ ਬਾਈ?
ਨਹੀਂ, ਨਾਲ ਨਹੀਂ ਗਿਆ, ਉਹ ਇੱਥੇ ਅਜੇ ਡਿੱਗੀ ਆ, ਮੈਂ ਇੱਥੇ ਸੀ ਉਹਦੇ ਕੋਲੇ ਸੀਗਾ।
ਦਾਨੇ ਵਾਲਾ ਪਿੰਡ ਦੱਸਦਾ ਬਾਈ।
ਕਾਨੇ ਆ, ਕਾਨੇ ਆ।
ਕਾਨੇ ਵਾਲਾ, ਕਾਨੇ ਵਾਲਾ ਬਰਨਾਲੇ ਕਨੀ ਆ।
ਹਾਂ।
ਇੱਕ ਮਿੰਟ, ਪੁੱਛ ਕੇ ਪੂਰੀ ਜਾਣਕਾਰੀ ਦੇਣੀ ਤੁਹਾਨੂੰ।
ਰੋਈ ਜਾਂਦੇ ਉਹ।
ਮਨਜੀਤ, ਤਾਂ ਗੱਲ ਕੀ ਹੋਈ ਹੈ ਬਾਈ?
ਇਹ ਬਾਈ ਯਾਰ ਮੈਂ ਇਸ ਲੈ ਕੇ ਆਇਆ ਸੀਗਾ ਮੁੰਡਾ ਕਾਨੇ ਕਾਨੇ ਕਾਂ ਤੋਂ, ਇਹ ਵਿਚਾਰੇ ਦੀ ਮੈਸ ਮੁੱਕ ਗਈ। ਆਪਾਂ ਇਹਨੂੰ ਆਖਿਆ ਵੀ ਜਿੰਨੀ ਤੇਰੀ ਹੈਲਪ ਹੋਈ ਕਰਾਂਗੇ, ਸਾਰੇ ਭਰਾ ਸਹਿਯੋਗ ਦੇ ਰਹੇ ਨੇ।
ਆ ਹੁਣੀ ਡਿੱਗੀ ਆ, ਦੋ ਮਿੰਟ ਹੋਇਆ।
ਹਾਂ, ਸਾਰੇ ਆਦਾ ਬਹੁਤ ਵਧੀਆ ਕਰ ਰਹੇ ਨੇ।
ਐਂ ਡਿੱਗ ਸਾਡੇ ਸਾਹਮਣੇ ਨਹੀਂ ਹੋਣੀ।
ਆਏ ਹੁੰਦਾ ਦੇਖੋ, ਪਸ਼ੂ ਦਾ ਆਪਾਂ ਵਾਪਸ ਨਹੀਂ ਲਿਆ ਸਕਦੇ। ਆਪਾਂ ਜਿੰਨਾ ਬਾਈ ਜਿੰਨਾ ਹੋਇਆ, ਕੋਈ ਗੱਲ ਨਹੀਂ ਭਰਾ।
ਅੱਛਾ।
ਕੋਈ ਗੱਲ ਨਹੀਂ, ਤੁਹਾਡੇ ਨਾਲ ਜਿੰਨਾ ਵੀ ਹੋਇਆ, ਠੀਕ ਆ, ਕੋਈ ਗੱਲ ਨਹੀਂ, ਤੇਰੇ ਨਾਲ ਜਿੰਨਾ ਹੋਇਆ ਕਰਕੇ ਤੈਨੂੰ ਦੇ ਰਹੇ ਆ। ਕੋਈ ਨਹੀਂ, ਕੋਈ ਨਹੀਂ।
ਤੇ ਖੜ ਜਾ ਇੱਕ ਮਿੰਟ। ਕੋਈ ਨਹੀਂ, ਕੋਈ ਨਹੀਂ, ਰੋ ਨਾ, ਰੋ ਨਾ ਬਾਈ, ਕੁਛ ਹੁੰਦਾ, ਕਰਦੇ ਆ ਤੇਰੀ ਹੈਲਪ। ਤੇ ਬਾਈ ਆਇਆ ਸੀਗਾ, ਰੋ ਨਾ, ਰੋ ਨਾ।
ਮੈਂ ਇਹਦੇ ਕੋਲੇ ਬਹਿ ਜਾ।
ਤੇ
ਕਰਾਂਗੇ, ਕਰਾਂਗੇ।
ਰੱਬ ਦਾ ਕੋਈ ਪਤਾ ਨਹੀਂ ਹੁੰਦਾ ਹਨਾ ਤੇ ਕਿਹੜੇ ਰੰਗਾਂ ਦੇ ਵਿੱਚ ਰਾਜੀ ਹੋਏ, ਤੇ ਪਰਮਾਤਮਾ ਨੇ ਇਹਨੂੰ ਇੱਥੇ ਮੰਡੀ ਤੇ ਆਉਣ ਜੋਗਰੇ ਸਾਹ ਬਖਸ਼ੇ ਸੀਗੇ ਤੇ ਹਾਂ, ਕੋਈ ਬਾਤ ਨਹੀਂ ਬਾਈ।
ਨਹੀਂ, ਉਹ ਘੰਟੇ ਕੇ ਬਾਅਦ। ਗੱਲੇ ਕੋਈ ਨਹੀਂ।
ਹਾਂ, ਜਿੰਨਾ ਕਿ
ਕਿਹੜਾ ਪਿੰਡ ਸੀ ਬਾਈ? ਕਿਸਾਨ ਕਾਨੇ ਵਾਲਾ, ਕਾਨੇ ਕੇ?
ਪਿੰਡ ਕਾਨੇ ਵਾਲਾ ਆਹੀ।
ਜ਼ਿਲ੍ਹਾ ਬਰਨਾਲਾ,
ਗਰੀਬ ਦੇ ਨਾਲ ਕਰਾਂਗੇ ਆਪਾਂ ਫੇਰ ਹੀ ਆ।
ਜ਼ਿਲ੍ਹਾ ਮਾਨਸਾ, ਪਿੰਡ ਕਾਨੇ ਕੇ?
ਕਾਨੇ ਵਾਲਾ।
ਕਾਨੇ ਵਾਲਾ, ਸਰਦੂਲਗੜ੍ਹ ਦੇ ਨਾਲ।
ਸਰਦੂਲਗੜ੍ਹ ਦੇ ਨਾਲ।
ਕਾਨੇ ਕਾ ਬਈ ਕਰੋ ਨਾ।
ਸਰਦੂਲਗੜ੍ਹ ਦੇ ਨਾਲ ਪਿੰਡ ਹੈਗਾ ਤੇ ਕਾਨੇ ਵਾਲਾ। ਤੇ ਬਾਕੀ ਆਪਾਂ ਨੰਬਰ ਸਕਰੀਨ ਤੇ ਚਲਾਉਣਾ ਬਾਈ ਦਾ, ਜੇ ਕਿਸੇ ਭਰਾ ਨੇ ਮਦਦ ਕਰਨੀ ਆ ਤਾਂ ਕਰ ਸਕਦਾ। ਆਪਾਂ ਵੀ ਮੰਡੀ ਦੇ ਵਿੱਚੋਂ ਹਨਾ ਪੂਰੀ ਮਦਦ ਕਰਾਉਣੇ ਆ, ਤੇ ਦੁੱਖ ਦੀ ਘੜੀ ਦੇ ਵਿੱਚ ਬੰਦਾ ਲੈ ਕੇ ਆਉਂਦਾ ਹਨਾ, ਗਰੀਬੀ ਅਮੀਰੀ ਸਭ ਤੇ ਆਉਂਦੀ ਰਹਿੰਦੀ ਆ। ਤੇ
ਤੈਨੂੰ ਉਹ ਰੱਬ ਨੂੰ ਤੇਰੀ ਸਿਹਤ ਸੈੱਟ ਹੋਣੀ ਦੀ।
ਕੋਈ ਗੱਲ ਨੀ ਭਰਾ, ਮੇਰੇ ਸਾਰਾ ਕੁਝ।
ਘੰਟੇ ਬਾਤ ਹੈ ਆ, ਸਾਰੇ ਨਾਲ ਮਿਲ ਕੇ ਤੇਰੀ ਮਦਦ ਕੇ ਮਾਲਕ ਕੀ ਦੇ ਦੇ।
ਅਸੀਂ
ਅਟੈਕ ਹੋ ਗਿਆ ਬਾਈ?
ਹਾਂ, ਅਟੈਕ ਹੋਏ।
ਅਟੈਕ ਹੋਇਆ ਹਨਾ। ਇੱਕ ਨੰਬਰ ਦੋ ਬਾਈ ਤੁਹਾਡਾ, ਨੰਬਰ ਦੇ ਬਾਈ ਤੇਰਾ ਮੋਬਾਈਲ ਨੰਬਰ।
ਕੋਈ ਲਿਆ ਰੇ, ਪਾਣੀ ਦੇ ਬਾਈ ਨੂੰ।
ਮੋਬਾਈਲ ਨੰਬਰ
ਕੋਈ ਖਾਸ ਬਾਤ ਨਹੀਂ, ਸਾਰੇ ਨਾਲ ਮਿਲ ਕੇ ਤੇਰੀ ਸਿਹਤ।
ਨੰਬਰ ਬੋਲ ਬਾਈ।
ਚੁਰਾਨਵੇਂ
ਚੁੱਪ ਕਰੀ ਮੜਾ।
ਕੋਈ ਖਾਸ ਬਾਤ ਨਹੀਂ।
ਚੁਰਾਨਵੇਂ ਸੱਤ ਸੌ ਇਕਿਆਸੀ ਬਾਨਵੇਂ ਦੋ ਸੌ ਇੱਕ।
ਚੁਰਾਨਵੇਂ ਸੱਤ ਸੌ ਇਕਿਆਸੀ ਬਾਨਵੇਂ ਦੋ ਸੌ ਇੱਕ ਇਹ ਬਾਈ ਦਾ ਨੰਬਰ ਆ।
ਸੱਤ ਸੌ ਇਕਿਆਸੀ ਦੋ ਸੌ ਇੱਕ।
ਤੇ ਮਾਨਸਾ ਮੰਡੀ ਤੇ ਅਸੀਂ ਪੈਂਦੇ ਉਹਦੇ ਵਿੱਚ ਨੰਬਰ ਤੇ ਪੈਸੇ।
ਆ ਨੰਬਰ ਸਿੱਧੇ ਪਾ ਦਿਓ
ਨਾ ਨਾ, ਇਹਦਾ ਨੰਬਰ ਗੂਗਲ ਪੇ ਹੋ
ਚੱਲਦਾ ਨਹੀਂ ਹੁਣ ਇਹਦੇ ਕੋਲ ਗੂਗਲ ਪੇ, ਗੂਗਲ ਪੇ ਨਹੀਂ ਚੱਲਦਾ ਨੰਬਰ ਆ।
ਗੂਗਲ ਪੇ ਬਈ ਤੇ ਗੱਲ ਹੁਣ ਲਾ, ਗੂਗਲ ਪੇ ਤੇ ਭਰਾਵਾ ਪਵਾਉਂਦੇ ਤੂੰ ਹੀ, ਮੈਂ ਨਹੀਂ ਪਵਾਉਂਦਾ। ਮੈਂ ਜਿਹੜੇ ਤੈਨੂੰ ਇਕੱਠੇ ਕਰਦੇ, ਕਿਉਂਕਿ ਇਹਦੇ ਵਿੱਚ ਇਹ ਗੱਲ ਹੋ ਜਾਂਦੀ ਹੈ।
ਇੱਥੇ ਇਕੱਠੇ ਕਰ ਲੈਣੇ ਯਾਰ।
ਇਹਨੂੰ ਇੱਥੇ ਹੀ ਕਰਕੇ ਦੇ ਦੂੰਗਾ, ਕਿਉਂਕਿ ਇਹ ਕੰਮ ਮੈਂ ਨਹੀਂ ਉਹ ਕਰ ਗਿਆ, ਆਪਾਂ ਕੋਲੋਂ ਦਿੰਦਾ ਆਪਦੀ ਮਦਦ ਕਰਦੇ।
ਅਗਲਾ ਕਹਿੰਦਾ ਖਾ ਗਿਆ ਮੈਂ, ਇਹ ਗੱਲ ਹੋ ਜਾਂਦੀ ਹੈ। ਇਹਦਾ ਗੂਗਲ ਪੇ ਭਰਾ ਦਾ ਨੰਬਰ ਚੱਲਦਾ ਨਹੀਂ ਆ ਵਿਚਾਰਾ, ਸਿੱਧਾ ਸਾਦਾ ਬੰਦਾ ਹਨਾ, ਪਰਿਵਾਰ ਦਾ ਜਾਂ ਕੋਈ। ਚਲੋ ਇੱਥੇ ਇਕੱਠੇ ਕਰਕੇ ਦੇਣਾ ਪਿਆ ਯਾਰ, ਕੋਈ ਗੱਲ ਨਹੀਂ।
ਤੇ ਕਰਨੀ ਹੋਈ ਇਹ ਨੰਬਰ ਤੇ ਇਹਨੂੰ ਬਾਈ ਨੂੰ ਫੋਨ ਲਾ ਲਿਓ।
ਹਾਂ, ਫੋਨ ਲਾ ਲਿਓ ਆਪੀ।
ਇਸ ਨੰਬਰ ਤੇ ਤੁਸੀਂ ਜਿਹੜਾ ਨੰਬਰ ਦੱਸਿਆ ਨਾ, ਜੇ ਕੋਈ ਭਰਾ ਮਦਦ ਵੀ ਕਰਨਾ ਚਾਹੁੰਦਾ ਤਾਂ ਫੋਨ ਲਾ ਕੇ ਸੰਪਰਕ ਕਰ ਲਿਓ। ਇਹ ਬਾਈ ਆਪੇ ਤੁਹਾਨੂੰ ਦੱਸ ਦੂਗਾ, ਕਿਸੇ ਦੁਕਾਨ ਵਾਲੇ ਦਾ ਨੰਬਰ ਦੇ ਦੂ। ਤੇ ਚੱਲੀ ਜਾਂਦੀ ਇੱਕ ਮਿੰਟ। ਤੇ ਬਾਕੀ ਵਿਚਾਰਾ ਵੇਚਣ ਵਾਸਤੇ ਆਇਆ ਸੀ, ਗਰੀਬ ਬੰਦਾ ਹਨਾ, ਤੇ ਅਚਾਨਕ ਅਟੈਕ ਹੋ ਗਿਆ।
ਅਚਾਨਕ ਅਟੈਕ ਹੋ ਗਿਆ ਤੇ ਮੱਝ ਖੜੀ ਡਿੱਗ ਪਈ ਜਮਾ ਅੱਖਾਂ ਦੇ ਸਾਹਮਣੇ ਹਨਾ ਬਾਈ। ਤੇ ਉਹ ਵਧੀਆ ਸੀ ਬਾਈ ਪਹਿਲਾਂ ਸਵੇਰੇ?
ਸਹੀ, ਇੱਥੇ ਸਹੀ ਸੀ ਬਾਈ ਯਾਰ।
ਕੱਖ ਪੱਠਾ ਵਧੀਆ ਖਾਧਾ? ਕੱਖ ਕੁੱਖ ਵਧੀਆ ਖਾਧੀ?
ਸਮਾਂ ਸਹੀ ਸਾਰਾ।
ਆ ਬੱਚਾ ਹੈਗਾ ਮੱਝ ਦਾ।
ਆ ਬੱਚਾ ਹੈਗਾ ਤੇ ਇੱਧਰ ਬੱਚਾ ਖੜਾ ਮੰਗਰ ਤੇ ਸੂਈ ਹੈਗੀ ਹੁਣ ਤਿੰਨ ਕੁ
ਭੱਜ ਕੇ ਆ ਗਏ ਸੀ ਡਿੱਗੀ। ਇੱਥੇ ਗੱਡੀ ਖੜੀ, ਗੱਡੀ ਪਾਸੇ ਕਰਾਈ ਆ। ਆਹ ਗੱਡੀ ਇਹਦੇ ਨਾਲ ਖੜੀ ਸੀ।
ਅਟੈਕ ਹੋ ਗਿਆ।
ਆਹ ਗੱਡੀ ਪਾਸੇ ਕਰਾਈ ਆ।
ਹੈਂ?
ਮੁੜ ਕੇ
ਮਾਂਗਰ ਮਾਂਗਰ ਵੀ ਕੱਟੀ ਆ ਹੈਗੀ, ਤਿੰਨ ਕੁ ਮਹੀਨੇ ਸੂਈ ਹੈ ਨਾ ਬਾਈ ਕੇ ਵਾਧਾ।
ਬਾਕੀ ਆਪਾਂ ਗੇੜਾ ਦੇਵਾਂਗੇ ਭਰਾ।
ਹੈਂ?
ਗੇੜਾ ਦੇਵਾਂਗੇ ਵਪਾਰੀ।
ਦੋ ਢਾਈ ਮਹੀਨੇ ਸੂਈ ਆ ਤੇ ਮਾਂਗਰ ਕੱਟੀ ਆ, ਦੇਖ ਲਓ ਹਨਾ। ਬੱਲੀ ਇੱਧਰੋਂ ਹੀ ਮਾੜਾ ਜਾ ਕੱਟੀ ਦਿਖਾਈਏ ਮਾੜਾ ਜਿਹਾ, ਉਹਨਾਂ ਕਰੀ ਕੱਟੀ। ਆਹ ਦੇਖੋ ਇੱਧਰ ਬਾਈ ਨਾ, ਆਹ ਕੱਟੀ ਸੀਗੀ ਮਾਂਗਰ ਤੇ ਢਾਈ ਕੁ ਮਹੀਨਿਆਂ ਦੀ ਸੂਈ ਸੀਗੀ, ਦੋ ਢਾਈ ਮਹੀਨੇ ਦੀ ਬਾਈ ਕਹਿ ਰਿਹਾ ਵੇਚਣ ਆਇਆ ਸੀਗਾ, ਮਾਂਗਰ ਕੱਟੀ ਸੀਗੀ। ਤੇ ਰੱਬ ਦਾ ਹਨਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਰੰਗਾਂ ਤੇ ਰਾਜੀ ਹੋਵੇ ਹਨਾ। ਵਿਚਾਰਾ ਕੀ ਸੋਚ ਕੇ ਆਇਆ ਘਰੋਂ ਹਨਾ ਯਾਰ।
ਇੱਕ ਗੇੜਾ ਦੇ ਲਈਏ ਬਾਈ ਯਾਰ, ਆ
ਚਲੋ ਆਪਾਂ ਨਾਲ ਹੀ ਦੇ ਤੇ ਬਾਕੀ ਜਰੂਰ ਮਦਦ ਕਰਿਓ ਹਨਾ ਯਾਰ, ਆਪਾਂ ਵੀ ਮੰਡੀ ਦੇ ਵਿੱਚੋਂ ਨਾ। ਆ ਜਾ ਬਾਈ, ਨਾਲ ਆ ਜਾ ਮਾੜਾ ਜਿਹਾ, ਨਾਲ ਆ ਜਾ, ਪਾਣੀ ਪੀ ਲੈ ਕੋਈ।
ਆ ਯਾਰ।
ਆਇਆ ਆਇਆ, ਕੋਈ ਨਹੀਂ।
ਇਹਦੇ ਨਾਲ ਹੀ ਆ ਵੀ।
ਆਇਆ ਬੱਚੀ, ਤੂੰ ਆ ਜਾ।
ਆਇਓ ਆਇਓ, ਨਾਲ ਆਇਓ।
ਤੇ ਬਾਕੀ ਮਦਦ ਜਿਹੜਾ ਵੀ ਕਰਨਾ ਚਾਹੁੰਦਾ ਬਾਈ ਕਰ ਸਕਦਾ ਹਨਾ।
ਹਾਂ ਹਾਂ, ਕੋਈ ਗੱਲ ਨੀ।
ਵਿਚਾਰੇ ਦੀ ਮਦਦ ਅਚਾਨਚੱਕ ਡਿੱਗ ਪਈ ਤੇ ਗਰੀਬ ਬੰਦਾ ਸੀਗਾ, ਵੇਚਣ ਵਾਸਤੇ ਆਇਆ ਸੀਗਾ ਤੇ ਕੋਈ ਪਤਾ ਨਹੀਂ ਹੁੰਦਾ ਹਨਾ ਤੇ ਪ੍ਰਮਾਤਮਾ ਦੇ ਰੰਗ ਦਾ। ਹੂੰ ਤੇ ਬਾਕੀ ਬਾਈ ਮਨਜੀਤ ਨਾ ਜਿਹੜਾ ਦਿੰਦਾਗਾ ਤੇ ਵਿਚਾਰੇ ਨੂੰ ਜਿੰਨਾ ਵੀ ਹੋ ਸਕਿਆ ਉਨੀ ਕੁ ਮਦਦ ਜ਼ਰੂਰ ਇਕੱਠੀ ਕਰਕੇ ਦਿੰਦੇ ਆ ਹਨਾ। ਤੇ ਵਿਚਾਰਾ ਗਰੀਬ ਬੰਦਾ ਸੀਗਾ, ਲੈ ਕੇ ਪਹੁੰਚੇ ਮਾਨਸਾ ਮੰਡੀ ਤੇ, ਕੋਈ ਪਤਾ ਨਹੀਂ ਹੁੰਦਾ। ਬਿਲਕੁਲ ਬਾਈ, ਹਾਂ, ਸੌ ਸੌ ਹੀ ਦੇਈ ਜਾਵੇ ਅਗਲਾ, ਫਿਰ ਵੀ ਫਰਕ ਨਹੀਂ ਪੈਂਦਾ।
ਹੋਰ ਯਾਰ
ਪੰਜ ਸੌ ਦੇ ਪੰਜ ਸੌ
ਵਿਚਾਰੇ ਦਾ ਯਾਰ
ਹੋਰ ਕੋਈ ਆਪਾਂ ਨੂੰ ਵਾਹਿਗੁਰੂ।
ਧੰਨਵਾਦ ਬਾਈ।
ਕੋਈ ਗੱਲ ਨਹੀਂ ਬਾਈ, ਧੰਨਵਾਦ।
ਧੰਨਵਾਦ ਆ ਬਾਪੂ ਜੀ ਦਾ, ਬਾਪੂ ਜੀ ਦਾ ਧੰਨਵਾਦ ਆ। ਤੇ ਵਿਚਾਰੇ ਨੇ ਪੰਜ ਸੌ ਰੁਪਿਆ ਹਰੇਕ ਨੇ ਹਨਾ ਕੋਈ ਸਰਦਾ ਵਿੱਚੋਂ ਦਸਾਉਂਦ ਕੱਢ ਰਿਹਾ ਤੇ ਤੇ ਪਹਿਲੀ ਵਾਰ ਆਪਾਂ ਦੇਖਿਆਗਾ ਗਰੀਬ ਬੰਦਾ ਸੀ ਹੋਇਆ ਸੀ ਲੈ ਕੇ ਤੇ ਜਮਾ ਯਾਰ ਪਹਿਲੀ ਵਾਰ ਦੇਖਿਆ ਬਾਈ ਮੈਂ ਤਾਂ ਜਾਣ ਸਕਦਾ ਹਨਾ।
ਇੱਕ ਵਾਰੀ ਵੇਰ ਵਾਲੀ ਮੰਡੀ ਤੇ ਕਰਾਈ ਸੀ ਮੈਂ ਗਾਂ।
ਹਾਂ, ਧੰਨਵਾਦ ਬਾਈ, ਧੰਨਵਾਦ। ਧੰਨਵਾਦ ਬਾਈ। ਨਹੀਂ ਸਰਦਾ ਬਾਈ।
ਆਪਾਂ ਊਂ ਵੀ ਚਾਹ ਪਾਣੀ ਪੀ ਜਾਂਦੇ ਆ, ਗਰੀਬ ਬੰਦਾ ਯਾਰ, ਕੋਈ ਇਹ ਗੱਲਾਂ ਦਾ ਫਰਕ ਨਹੀਂ ਪੈਂਦਾ। ਧੰਨਵਾਦ, ਧੰਨਵਾਦ ਬਾਈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਅਟੈਕ ਹੋ ਗਿਆ, ਅਟੈਕ।
ਵਧੀਆ ਭਰਾਵੋ, ਵਧੀਆ ਜਿਹੜਾ ਇੰਨੇ ਮਦਦ ਕਰੀ ਇਹਨੂੰ ਸ਼ਾਬਾਸ਼।
ਹੋਰ ਜਮੀ ਗਰੀਬ ਬੰਦਾ ਵਿਚਾਰਾ, ਆਸ ਹੁੰਦੀ ਹੈ ਹਨਾ। ਹੋਰ ਵੇਚਣਾ ਇੱਕਦਮ ਹੀ ਡਿੱਗ ਪਈ।
ਗੁਰਪ੍ਰੀਤ ਕਰ ਦੋ ਜਿੰਨੇ ਬੜੀ ਕਹਿਣਾ ਨਹੀਂ ਜੋ ਵਾਲਾ ਬੰਦਾ ਕਹਿਣਾ ਕਿਸੇ ਨੂੰ ਵੀ ਇੰਨੇ ਦੇ ਦੋ, ਇੰਨੇ ਦੇ ਦੋ ਵਾਲਾ ਨਹੀਂ ਬਾਬਾ ਮਿਹਰਬਾਨੀ ਕਰਾ ਮੈਂ ਮੈਂ ਸਮੇਂ ਦਾ ਵੇਚਦਾ ਬਚਾਵਾਂ ਮੈਂ ਸਵਾਦ ਵੇਚੂ ਯਾਰ, ਆਪਾਂ ਬੰਦਾ ਬੰਦੇ ਹੀ ਜਾਰੂ ਆ ਬਈ ਕਿ ਨਹੀਂ? ਹਾਂ।
ਧੰਨਵਾਦ ਬਾਈ।
ਮੱਝ ਮੁੱਕੀ ਸੀਗੀ ਮਜਬੀ ਸਿੰਘ ਦਾ
ਮਾੜਾ ਪਿੱਛੇ ਥੋੜੇ ਥੋੜੇ ਬਾਈ।
ਤੇ ਹੋ ਸਕਦਾ ਮੇਰੇ ਖਿਆਲ ਜੱਟਾਂ ਦਾ ਹੋਵੇ ਜਾਂ ਮਜਬੀਆਂ, ਚਲੋ ਉਹ ਕੋਈ ਵੀ ਅਗਸਤ ਆਪਣਾ ਫਰਜ਼ ਬਣਦਾ, ਆਪਾਂ ਹਰ ਇੱਕ ਗਰੀਬ ਕੋਈ ਵੀ ਆ ਮਦਦ ਕਰਨ ਦਾ ਹਰ ਇੱਕ ਇਨਸਾਨ ਦਾ ਫਰਜ਼ ਬਣਦਾ। ਸਾਡੀ ਪੂਰੀ ਮੰਡੀ ਨੇ ਮੇਰਾ ਗੇੜਾ ਦੇਣ ਤੇ ਭਰਾਵਾਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇੱਕ ਬੰਦੇ ਨੇ ਵੀ ਸਾਨੂੰ ਜਵਾਬ ਨਹੀਂ ਦਿੱਤਾ। ਜੋ ਪੈਸਾ ਇਕੱਠਾ ਹੋਇਆ ਉਹ ਮੈਂ ਕੈਮਰੇ ਦੇ ਸਾਹਮਣੇ ਹੀ ਗਿਣ ਕੇ ਬਾਈ ਨੂੰ ਦੇ ਰਿਹਾ, ਠੀਕ ਹੈ। ਜੇ ਕਿਸੇ ਨੇ ਹੋਰ ਦੇਣਾ ਬਾਈ ਨੂੰ ਇੱਥੇ ਆ ਕੇ ਦੇ ਸਕਦਾ, ਠੀਕ ਹੈ। ਇਹ ਅਸੀਂ ਗਿਣ ਰਹੇ ਹਾਂ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ। ਕਿੰਨਾ ਹੋ ਗਿਆ ਕੁਲਵੰਤ? ਸਾਢੇ ਅੱਠ।
ਸਤਾਰਾਂ ਸਾਢੇ ਅੱਠ ਚਲਾ ਕੇ ਲੱਗ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਗਿਆਰਾਂ ਨੂੰ ਬਾਈ, ਤੇਈ ਚੌਵੀ ਪੱਚੀ ਛੱਬੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ ਛੱਤੀ ਸੈਂਤੀ ਅਠੱਤੀ ਉਨਤਾਲੀ ਚਾਲੀ ਇਕਤਾਲੀ ਬਿਆਲੀ ਤਰਤਾਲੀ ਚੁਤਾਲੀ ਪੰਤਾਲੀ ਛਿਆਲੀ ਸੰਤਾਲੀ ਅਠਤਾਲੀ ਉਣੰਜਾ ਪੰਜਾਹ ਇਕਵੰਜਾ ਬਵੰਜਾ ਤਰਵੰਜਾ ਚੁਰੰਜਾ ਪਚਵੰਜਾ ਛਪੰਜਾ ਸਤਵੰਜਾ ਅਠਵੰਜਾ ਉਣਾਹਠ ਸੱਠ ਇਕਾਹਠ ਬਾਹਠ ਤਰੇਹਠ ਚੌਂਹਠ ਪੈਂਹਠ ਛਿਆਹਠ ਸਤਾਹਠ ਅਠਾਹਠ ਉਣਹੱਤਰ ਸੱਤਰ ਇਕਹੱਤਰ ਬਹੱਤਰ ਤਿਹੱਤਰ ਚੁਹੱਤਰ ਪਚੱਤਰ ਛਿਹੱਤਰ ਸਤੱਤਰ ਅਠੱਤਰ ਉਨਾਸੀ ਅੱਸੀ ਇਕਿਆਸੀ ਬਿਆਸੀ ਤਿਰਾਸੀ ਚੁਰਾਸੀ ਪਚਾਸੀ
ਬਾਈ ਸੌ।
ਪਚਾਸੀ ਆਠ ਗੱਲ ਆ।
ਪਚਾਸੀ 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 ਛਿਆਸੀ ਛਿਆਸੀ ਵੀਹ ਚਾਲੀ
ਹਾਂ। ਸੱਠ ਸੌ ਇਹ ਹੋ ਗਿਆ।
ਸਤਾਸੀ ਸਤਾਸੀ ਤੇ ਸਾਢੇ ਅੱਠ ਕਿੰਨੇ ਬਣ ਗਏ ਜੀ?
ਸਤਾਸੀ ਸੌ ਇਹ ਹੋ ਗਿਆ।
ਅੱਠ ਦੂਣੀ ਸੋਲਾਂ,
ਸਤਾਰਾਂ।
ਸਤਾਰਾਂ ਹਜ਼ਾਰ ਸੌ ਹੋ ਗਿਆ।
ਦੋ ਸੌ ਰੁਪਏ।
ਹਾਂ, ਸਤਾਰਾਂ ਹਜ਼ਾਰ ਦੋ ਸੌ ਬਾਈ ਜੀ। ਆਪਣੇ ਭਰਾਵਾਂ ਨੇ ਸਾਰਿਆਂ ਨੇ ਇਕੱਠਾ ਕੀਤਾ ਤੇ ਬਾਈ ਮੱਝ ਵਾਲਾ ਆ ਜੇ ਆਪਦੇ ਪੈਸੇ ਬਾਈ।
ਹਾਂ, ਬੈਠਣ ਵਾਲੀ ਹੈ।
ਲਓ ਜੀ ਬਾਈ ਜੀ, ਠੀਕ ਹੈ। ਅਸੀਂ ਮੱਝ ਦਾ ਦੇਖੋ ਵਾਪਸ
ਵਾਪਸ ਨਹੀਂ ਕਰ ਸਕਦੇ। ਹਾਂ,
ਝੋਲੀ ਕਰ ਲੈ ਬਾਈ, ਤੈਨੂੰ ਤੇ ਦਾਨ ਹੀ ਕਰ ਰਹੇ ਨੇ।
ਬਾਕੀ ਸਿਰੇ
ਹਾਂ, ਇਹਦੇ ਪ੍ਰਧਾਨ ਦੇ ਤੂੰ ਗੁਣ ਮੰਨ, ਜਿਹੜੇ ਬੰਦੇ ਦੋ ਘੰਟੇ ਜਿਹੜਾ ਦੋ ਡੇਢ ਘੰਟੇ
ਕੋਈ ਗੱਲ ਨਹੀਂ, ਘਬਰਾਣਾ ਦੇਖ, ਠੀਕ ਹੈ। ਪਤਾ ਕੀ ਆ, ਬੰਦਾ ਬੰਦੇ ਦੀ ਦਾਰੂ ਜਿੰਨਾ ਅਸੀਂ ਕਰ ਸਕਦੇ।
ਬਾਈ ਜੇ ਕਿਸੇ ਨੇ ਹੋਰ ਮਦਦ ਕਰਨੀ ਹੈ ਤਾਂ ਨੰਬਰ ਦੱਸ ਦੋ ਮਾੜਾ।
ਹਾਂ, ਨੰਬਰ ਬੋਲ ਦੇ ਭਰਾ ਆਪਦਾ ਤੇਰੀ।
ਮਾੜਾ ਖੜਾ ਹੋ ਜਾ,
ਖੜਾ ਹੋ ਜਾ,
ਖੜਾ ਹੋ ਕੇ। ਤੇ ਬਈ ਨੰਬਰ ਦੱਸ ਦੇ ਬਈ ਆਪਣਾ ਕਿੰਨਾ ਹੈਗਾ?
ਹਾਂ, ਪਹਿਲੇ ਸਾਹਮਣਾ
ਚੁਰਾਨਵੇਂ ਸੱਤ ਸੌ ਇਕਿਆਸੀ ਜੀ।
ਚੁਰਾਨਵੇਂ ਸੱਤ ਸੌ ਇਕਿਆਸੀ ਬਾਨਵੇਂ ਦੋ ਸੌ ਇੱਕ ਆ।
ਬਾਨਵੇਂ ਦੋ ਸੌ ਇੱਕ।
ਤੇ ਬਈ ਜੇ
ਬਾਕੀ ਮੈਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਬਾਈ, ਜਿੰਨਾ ਹੋ ਸਕਦਾ ਦੇਖੋ ਆਪਣੇ ਕੋਲੇ ਚਾਰ ਪੰਜ ਭਰਾ ਚਾਹ ਪੀਣ ਵਾਲੇ ਆ ਜਾਣ, ਸੌ ਦੋ ਸੌ ਆਪਾਂ ਲਾ ਦਿੰਦੇ ਆ। ਹੱਥ ਨੇ ਆਪਾਂ ਬਾਈ ਜੀ ਇਹ ਦੋ ਬੰਦੇ ਆ ਜਾਣ, ਹਜ਼ਾਰ ਦੋ ਹਜ਼ਾਰ ਲਾ ਦਿੰਦੇ ਆ। ਜੇ ਆਪਾਂ ਪੰਜ ਸੌ ਦੀ ਕਿਸੇ ਦੀ ਆ, ਪੰਜ ਸੌ, ਦੋ ਸੌ ਦੀ ਆ, ਸੌ ਦੀ ਆ, ਪੰਜਾਹ ਦੀ ਆ, ਬਾਈ ਨੂੰ ਦਿਓ। ਦੇਖੋ ਅੱਸੀ ਪਚਾਸੀ ਹਜ਼ਾਰ ਦੀ ਮੱਝ ਸੀ, ਜਿੰਨਾ ਅਸੀਂ ਕੀਤਾ ਅਸੀਂ ਗੇੜਾ ਦੇ ਕੇ ਕਰਤਾ। ਬਾਕੀ ਠੇਕੇਦਾਰ ਸਾਹਿਬਾਨ ਉਹਨਾਂ ਨੂੰ ਆਖਿਆ ਉਹ ਕਰਨਗੇ, ਬਾਕੀ ਹੋਰ ਸਾਡੇ ਭਰਾ ਸਾਰੇ ਕਰੀ ਜਾਂਦੇ ਨੇ, ਹੋਰ ਵੀ ਕਰਨਗੇ। ਠੀਕ ਹੈ, ਇੱਥੇ ਬਹਿ ਜਾ, ਕੋਈ ਗੱਲ ਨਹੀਂ।
ਇੱਕ ਆਪਣੇ ਬੰਦੇ।